ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਪੰਜਾਬ ਯੂਨੀਵਰਸਿਟੀ ਮੇਲੇ ਤੇ। ਆਹ ਸ਼ਕਤੀਮਾਨ ਦੀ ਸਟਾਲ ਆ ਜੀ ਸਾਡੀ। ਆ ਮੁਲਾਜ਼ਮ ਸਾਡੇ। ਆ ਸਾਡਾ ਜੱਸਾ ਬਾਈ ਬੈਠਾ ਜੀ। ਆ ਮੰਗਲ ਸਿੰਘ, ਸੋਹਣ ਬਾਈ ਜੀ, ਆਹ ਨਿਮਡਾ, ਆ ਸਾਡਾ ਕੈਵਨ ਆ ਸ਼ਕਤੀਮਾਨ ਦਾ ਜੀ।
ਇਹਨੂੰ ਹੱਥ ਨਹੀਂ ਲਾਉਣਾ। ਇਹ ਮਤਲਬ
ਹਾਂਜੀ ਜੱਸਾ ਬਾਈ, ਦੱਸੋ ਆਪਣੇ ਬਾਰੇ ਕੁਛ।
ਇਹ
ਸ਼ਕਤੀਮਾਨ ਮੇਲਾ ਦੇਖਣ ਆਏ ਆ।
ਇਹ ਜੋ ਬਿੱਲ ਆਪਾਂ ਬਿੱਲ ਵੇਚਣਾ।
ਹਾਂਜੀ, ਤੁਸੀਂ ਦੱਸੋ।
ਯਾਰ ਦੱਸਣਗੇ ਸਾਡੇ ਸਲਾਹਕਾਰ।
ਤੁਸੀਂ ਦੰਦੇ ਕੱਢਣੇ ਆ ਜੀ, ਦੱਸਣਾ ਵੀ ਆ ਕੁਛ।
ਬਾਈ ਬਚ ਕੇ ਰਹੋ ਜੀ, ਇਹ ਬੰਦਾ ਡੀਪਰ ਮਾਰ ਥੋੜੇ ਇਹ ਕਰਦਾ ਜੀ।
ਨਹੀਂ ਨਹੀਂ, ਉਹ ਕੁਛ ਨਹੀਂ ਕਹਿੰਦਾ, ਕੋਈ ਚੱਕਰ ਨਹੀਂ ਹੈਗਾ। ਉਹਦੇ ਚ ਫਰਕ ਕੀ ਹੈ?
ਡਰੋਨ ਆ ਜੀ। ਸਰ, ਕੀ ਪ੍ਰਾਈਸਿੰਗ ਹੁੰਦੀ ਹੈ ਜੀ?
ਸਾਢੇ ਛੇ ਹੁੰਦੀ ਭਾਜੀ।
ਠੀਕ ਹੈ ਜੀ। ਕਿਹੜੀ ਕਿਹੜੀ ਚੀਜ਼ ਆ ਚ ਵਰਤੋਂ ਆ ਸਕਦੀ ਹੈ ਜੀ?
ਇਹ ਭਾਜੀ ਪੈਸਟੀਸਾਈਡ ਵਿੱਚ ਵਰਤਿਆ ਜਾਂਦਾ ਜੀ।
ਅੱਛਾ ਜੀ, ਹੋਰ?
ਬਸ ਇਹਦਾ ਮੇਨ ਕੰਮ ਭਾਜੀ ਸਪਰੇਅ ਦਾ ਹੀ ਹੈ ਜੀ ਇਹਦਾ।
ਠੀਕ ਹੈ ਜੀ।
ਪੈਸਟੀਸਾਈਡ ਦੀ ਸਪਰੇਅ ਕਰੂਗਾ।
ਠੀਕ ਹੈ ਜੀ। ਯੂਰੀਆ ਵਗੈਰਾ ਨਹੀਂ ਪਾਉਂਦਾ ਜੀ?
ਇਹ ਯੂਰੀਆ ਨਹੀਂ ਹੈਗਾ। ਯੂਰੀਆ ਵਾਸਤੇ ਅਲੱਗ ਅਟੈਚਮੈਂਟ ਲਗਾਉਣੀ, ਉਹ ਅਲੱਗ।
ਠੀਕ ਹੈ। ਉਹਦੀ ਕਿੰਨੀ ਕੋਸਟ ਆਉਂਦੀ ਹੈ ਜੀ?
ਅਟੈਚਮੈਂਟ ਦੀ?
ਹਾਂਜੀ।
ਅਟੈਚਮੈਂਟ ਦੀ ਤਾਂ ਮੈਡਮ ਹੁਣ
सर, उसके लिए हमें चेक करना पड़ेगा हमारी आर एन डी से कि कितना होगा।
ਇਹਦੇ ਵਿੱਚ ਅਟੈਚਮੈਂਟ ਬਾਕੀ ਹਲੇ ਦੂਸਰਾ ਉਹਦਾ ਪ੍ਰਾਈਸ ਨਹੀਂ ਫਿਕਸ ਫਿਕਸ ਹੈਗਾ।
ਠੀਕ ਹੈ ਜੀ।
क्योंकि आजकल सारी जो पेस्टिसाइड्स आपकी आएंगी, वो सब नैनो में आएंगी इन फ्यूचर, तो उसी के बेस पे हमने फ्यूचर को देखते हुए यही बनाया है।
ਠੀਕ ਹੈ ਜੀ।
ਬੈਸਟ ਹੈ।
ਠੀਕ ਹੈ ਜੀ, thank you ਜੀ।
Thank you.
ਇਹ ਜੀ ਇੱਕ ਸਟਾਲ ਜਿਹੜੀ ਪਲੋਆਂ ਲਈ ਬਹੁਤ ਮਸ਼ਹੂਰ ਕੰਪਨੀ ਆ, ਮਲਚਰ, ਰੋਟਾਵੇਟਰ। ਇਹਨਾਂ ਦਾ ਸਬ ਸੋਇਲਰ ਵੀ ਬਹੁਤ ਕਾਮਯਾਬ ਆ ਜੀ। ਬਾਕੀ ਭਾਈ ਹੁਣ ਦਾ ਰੇਟ ਬਾਰੇ ਪੁੱਛਦੇ ਆ ਇਹਦੇ ਬਾਰੇ। ਭਾਈ, ਰੇਟ ਕੀ ਹੈ ਜੀ ਸਬ ਸੋਇਲਰ ਦਾ? ਸਿੰਗਲ ਦਾ, ਡਬਲ ਦਾ ਜੀ?
ਡਬਲ ਭਾਈ ਇੱਕ ਮੈਂ
ਪਚਾਸੀ ਹਜ਼ਾਰ ਸਿੰਗਲ, ਡਬਲ ਇੱਕ ਪੈਂਹਠ। ਆ ਡਬਲ ਖੜਾ ਜੀ। ਇੱਕ ਨਵੀਂ ਕੰਪਨੀ ਦਾ ਕੀੜਾ ਜੀ, ਸਪਰੇਅ ਕਰਨ ਵਾਲਾ ਇਹਨੂੰ ਕਹਿੰਦੇ ਆ, ਪ੍ਰੋਟੈਕਟਰ ਵਗੈਰਾ ਨਾਮ ਹੁੰਦਾ ਇਹਦਾ ਸ਼ਾਇਦ। ਪ੍ਰਾਈਸ ਵਗੈਰਾ ਲਿਖਿਆ ਹੈ ਨਹੀਂਗਾ ਜੀ ਇਹਨਾਂ ਨੇ ਉੱਤੇ।
ਪੰਦਰਾਂ ਤੋਂ ਸਤਾਰਾਂ ਮਿੰਟ ਚ ਟਰਾਲੀ ਭਰ ਦਿੰਦਾ ਜੀ। ਸੌ ਰੀਪਰ ਪੰਦਰਾਂ ਤੋਂ ਸਤਾਰਾਂ ਮਿੰਟ ਚ ਟਰਾਲੀ ਭਰ ਦਿੰਦਾ। ਹੈਵੀ ਡਿਊਟੀ ਗੇਅਰ ਬਾਕਸ ਹੈ ਇਹਦੇ ਚ, ਤੂੜੀ ਦਾ ਸਾਈਜ਼ ਬੇਮਿਸਾਲ ਬਣਾਉਂਦਾ ਹੈ। Can reaper ਦੀ ਫਿਰ ਤੋਂ ਇੱਕ ਵਾਰ ਮੈਂ ਜਾਣਕਾਰੀ ਦੇਣਾ ਚਾਹਾਂਗੀ, ਪੰਦਰਾਂ ਤੋਂ ਸਤਾਰਾਂ ਮਿੰਟ ਚ ਟਰਾਲੀ ਭਰਦਾ ਹੈ, ਹੈਵੀ ਡਿਊਟੀ ਗੇਅਰ ਹੈ ਜੀ, ਤੂੜੀ ਦਾ ਸਾਈਜ਼ ਬੇਮਿਸਾਲ ਬਣਾਉਂਦਾ ਹੈ ਤੇ ਫਿਊਲ ਐਫੀਸ਼ੀਐਂਟ ਕੰਬਾਈਨ ਸੋਨਾਲੀਕਾ ਦਾ ਜੋ ਇੰਪਲੀਮੈਂਟ ਕੰਬਾਈਨ ਹੈ।
ਕਾਰਟੂਨ ਦੇ ਬ੍ਰਾਂਡ ਹੈਗੇ। ਲੈ ਤੇ ਦਾ ਹੀ ਚੱਕ ਲਓ।
ਨਵੇਂ ਨਵੇਂ ਬ੍ਰਾਂਡ ਲਾਂਚ ਕੀਤੇ ਆ ਫੀਡਾਂ ਦੇ।
ਹੂੰ। ਸਹੀ ਗੱਲ। ਛੋਟਾ ਬੱਚਾ।